ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਜਪੀਆਂ,
ਜਿਨ੍ਹਾਂ ਜਿਨ੍ਹਾਂ
ਨਾਮ ਜਪਿਆ, ਵੰਡ ਛਕਿਆ, ਤੇਗ ਚਲਾਈ, ਤੇਗ ਤੇਗ ਧਿਆਨ ਕੀਤਾ। ਤੇਰਾ ਪਿਆਣੇ ਚਾਰਿਆਂ ਦੀ ਕਲਾਈ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ। ਜਿਨ੍ਹਾਂ ਸਿੰਘਾਂ ਜਿਨ੍ਹਾਂ ਸਿੰਘਾਂ
ਜਿਨ੍ਹਾਂ ਸਿੰਘਾਂ ਨੇ ਧਰਮੀ ਸੀ ਦਿੱਤੇ ਬੰਦ ਬੰਦ ਕਦਾ ਕੋਪੜੀਆਂ ਲਹਾਈਆਂ, ਛੁਕਰੀਆਂ ਤੇ ਚੜੇ, ਆੜਿਆਂ ਨੇ ਚੜਾਈ, ਗੁਰਦੁਆਰਿਆਂ ਦੇ ਸੇਵਾ ਲਈ ਧਰਮ ਨਿਹਾਇ ਗੁਰੂ ਮੰਨਿਆ ਕੀਤੀ ਸਿੱਖੀ ਕੇਸ ਸੁਣਨ ਵੇਗੀ।
ਸਿੱਖ ਜਿਨ੍ਹਾਂ ਦੀ ਕਮਾਈ ਦਾ
ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ। ਪੰਜਾਂ ਤਖਤਾਂ
ਪੰਜਾਂ ਤਖਤਾਂ ਸਭ ਗੁਰਦੁਆਰਿਆਂ ਦੇ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ। ਮੈਂ ਸਰਬੱਤ
ਪਿੱਛ ਮੈਂ ਸਮਰਥ।
ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ।